ਪਿਛਲੇ ਕੁਝ ਸਾਲਾਂ ਤੋਂ ਪੰਜਾਬ ਦੀ ਕਿਸਾਨੀ 2 ਮਸਲਿਆਂ ਨਾਲ ਜੂਝ ਰਹੀ ਹੈ... ਕਿਸਾਨ ਅਤੇ ਖੇਤ ਮਜ਼ਦੂਰ ਕਰਜ਼ੇ ਦੀ ਮਾਰ ਹੇਠ ਆ ਕੇ ਖੁਦਕੁਸ਼ੀਆਂ ਕਰ ਰਹੇ ਨੇ, ਕਿਉਂਕਿ ਆਮਦਨ ਘੱਟ ਤੇ ਖਰਚੇ ਜ਼ਿਆਦਾ ਵਾ। ਕਿਸਾਨਾਂ ਉੱਤੇ ਕਰਜ਼ੇ ਦਿਨੋਂ ਦਿਨ ਵੱਧ ਰਹੇ ਨੇ... ਪੰਜਾਬ ਦਾ ਮੁੱਖ ਕਿੱਤਾ ਖੇਤੀਬਾੜੀ ਹੈ... ਜੇ ਇੱਥੋਂ ਦੀ ਕਿਸਾਨੀ ਡੁੱਬਦੀ ਆ, ਤਾਂ ਰਾਜ ਦਾ ਹਰ ਵਰਗ, ਵਪਾਰੀ, ਉਦਯੋਗਪਤੀ, ਨੌਜਵਾਨ, ਘਰ ਦੀ ਗ੍ਰਹਿਣੀ ਅਤੇ ਮਜ਼ਦੂਰ ਵਰਗ, ਇਹ ਸਾਰੇ ਨਾਲ ਹੀ ਤਬਾਹ ਹੋ ਜਾਂਦੇ ਨੇ... ਇਹ ਰੁਝਾਨ ਕਈ ਸਾਲਾਂ ਤੋਂ ਚੱਲਿਆ ਆ ਰਿਹਾ ਅਤੇ ਇਸ ਵੇਲੇ ਸਿਖਰਾਂ 'ਤੇ ਹੈ... ਰਵਾਇਤੀ ਸਰਕਾਰਾਂ ਇਸ ਉੱਤੇ ਕੁਝ ਵੀ ਕਰਨ ਤੋਂ ਨਾਕਾਮਯਾਬ ਅਤੇ ਅਸਮਰੱਥ ਰਹੀਆਂ ਨੇ... ਇਸੇ ਕਰਕੇ ਸਾਰੀਆਂ ਆਸ਼ਾਵਾਂ ਆਮ ਆਦਮੀ ਪਾਰਟੀ ਤੋਂ ਨੇ... ਪੰਜਾਬ ਦੀ ਕਿਸਾਨੀ ਨੂੰ ਮੁੜ ਤੋਂ ਲੀਹ 'ਤੇ ਪਾਉਣ ਲਈ ਅਸੀਂ 31 ਨੁਕਾਤੀ ਕਿਸਾਨ ਅਤੇ ਖੇਤ ਮਜ਼ਦੂਰ ਮੈਨੀਫੈਸਟੋ ਤਿਆਰ ਕੀਤਾ ਹੈ... ਇਹ ਪਿੱਛੇ ਜਿਹੇ ਜਾਰੀ ਹੋਇਆ ਵਾ... ਇਸ ਨੂੰ ਜਾਰੀ ਕਰਨ ਵਾਸਤੇ ਅਰਵਿੰਦ ਕੇਜਰੀਵਾਲ ਖੁਦ ਆਏ ਸਨ... ਇਸ ਦੇ ਕਈ ਪਹਿਲੂ ਨੇ... ਮੈਂ ਅਗਲੇ 3-4 ਦਿਨ ਇਸ ਦੇ ਮੁੱਖ ਬਿੰਦੂਆਂ 'ਤੇ ਚਾਨਣਾ ਪਾਉਣਾ ਚਾਹੁੰਦਾ ਹਾਂ... ਅੱਜ ਮੈਂ ਮੁੱਖ ਤੌਰ 'ਤੇ ਕਿਸਾਨਾਂ ਅਤੇ ਖੇਤ ਮਜ਼ਦੂਰਾਂ ਉੱਤੇ ਕਰਜ਼ੇ ਦੀ ਗੱਲ ਕਰਨੀ ਹੈ... ਕਰਜ਼ਾ ਖੁਦਕੁਸ਼ੀਆਂ ਦੀ ਜੜ੍ਹ ਹੈ ਅਤੇ ਇਸ ਨੂੰ ਜਿੰਨਾ ਚਿਰ ਤੱਕ ਆਪਾਂ ਜੜ੍ਹ ਤੋਂ ਪੁੱਟਾਂਗੇ ਨਹੀਂ, ਇਹ ਮਸਲਾ ਹੱਲ ਨਹੀਂ ਹੋਣਾ... ਜੋ ਅੱਜ ਕਿਸਾਨੀ ਦੀ ਹਾਲਤ ਹੈ, ਇਹ ਅੱਜ ਤੋਂ ਕਰੀਬ 100 ਸਾਲ ਪਹਿਲਾਂ ਵੀ ਸੀ... ਉਸ ਵੇਲੇ ਇੱਕ ਸ਼ਖਸ ਨੇ ਜਨਮ ਲਿਆ ਜੋ ਕਿਸਾਨੀ ਨੂੰ ਸਮਝਦੇ ਸਨ, ਕਿਉਂਕਿ ਉਹਨਾਂ ਨੇ ਕਿਸਾਨੀ ਹੰਢਾਈ ਸੀ... ਇਹ ਸਨ ਸਰ ਛੋਟੂ ਰਾਮ... ਉਹਨਾਂ ਨੇ 1934 ਅਤੇ 1936 ਚ 2 ਕਾਨੂੰਨ ਲਿਆਂਦੇ... ਇਹਨਾਂ ਕਾਨੂੰਨਾਂ ਰਾਹੀਂ ਕਿਸਾਨਾਂ ਨੂੰ ਆੜ੍ਹਤੀਆਂ ਅਤੇ ਹੋਰਾਂ ਤੋਂ ਰਾਹਤ ਦਿਵਾਉਣੀ ਸੀ... ਉਸ ਵੇਲੇ ਸ਼ਾਇਦ ਬੈਂਕ ਤਾਂ ਐਵੇਂ ਨਾਮਾਤਰ ਸੀ... ਹੁਣ ਕਿਸਾਨਾਂ ਉੱਤੇ ਕਰਜ਼ੇ 2 ਪਾਸਿਓਂ ਨੇ, ਆੜ੍ਹਤੀਆਂ ਤੋਂ ਜੋ ਕਰੀਬ 26,000 ਕਰੋੜ ਰੁਪਏ ਨੇ ਅਤੇ ਬੈਂਕਾਂ ਤੋਂ ਜੋ ਕਰੀਬ 90,000 ਕਰੋੜ ਰੁਪਏ ਨੇ... ਆੜ੍ਹਤੀਆਂ ਤੋਂ ਰਾਹਤ ਦਿਵਾਉਣ ਲਈ ਆਮ ਆਦਮੀ ਪਾਰਟੀ ਸਰ ਛੋਟੂ ਰਾਮ ਐਕਟ ਨੂੰ ਢੁਕਵੀਆਂ ਸੋਧਾਂ ਕਰਕੇ ਮੁੜ ਲਾਗੂ ਕਰਨ ਜਾ ਰਹੀ ਹੈ... ਅਕਾਲੀ ਭਾਜਪਾ ਕਹਿ ਰਹੀ ਹੈ ਕਿ ਅਸੀਂ ਇਸ ਨੂੰ ਪਹਿਲਾਂ ਲਾਗੂ ਕਰ ਦਿੱਤਾ... ਤੁਸੀਂ ਆਪੇ ਦੱਸੋ ਕਿ ਕੀ ਇਹ ਪਿਛਲੇ 10 ਸਾਲਾਂ 'ਚ ਲਾਗੂ ਹੋਇਆ? ਕੀ ਕਿਸਾਨਾਂ ਨੂੰ ਰਾਹਤ ਮਿਲੀ ਹੈ? ਹਾਂ, ਕੁਝ ਕਾਗਜ਼ ਜ਼ਰੂਰ ਸਰਕਾਰ ਨੇ ਕਾਲੇ ਕੀਤੇ ਨੇ, ਖਾਨਾ ਪੂਰਤੀ ਜ਼ਰੂਰ ਕੀਤੀ ਹੈ... ਜਿਹੜਾ ਅਸੀਂ ਨਵਾਂ ਕਾਨੂੰਨ ਸਰ ਛੋਟੂ ਰਾਮ ਐਕਟ ਦੀ ਤਰਜ਼ ਤੇ ਬਣਾਉਣ ਜਾ ਰਹੇ ਹਾਂ, ਉਸ 'ਚ ਵਿਆਜ ਉੱਤੇ ਪੈਸਾ ਦੇਣ ਵਾਲੇ ਸਾਰੇ ਆੜ੍ਹਤੀਏ ਅਤੇ ਹੋਰ ਵਰਗ ਦਾ ਪੰਜੀਕਰਨ ਯਾਨੀ ਰਜਿਸਟ੍ਰੇਸ਼ਨ ਕੀਤੀ ਜਾਏਗੀ ਅਤੇ ਕਿਸਾਨਾਂ ਨੂੰ ਪਾਸਬੁੱਕਾਂ ਜਾਰੀ ਕੀਤੀਆਂ ਜਾਣਗੀਆਂ... ਕਰਜ਼ੇ ਦੀ ਵਿਆਜ ਦਰ ਦੀ ਉੱਚ ਸੀਮਾ ਬੈਂਕਾਂ ਦੇ ਜਿਹੜਾ ਬੇਸ ਰੇਟ ਹੁੰਦਾ ਉਸ ਤੋਂ ਸਿਰਫ 1% ਵੱਧ ਹੋਵੇਗੀ... ਇਸ ਵੇਲੇ ਬੈਂਕਾਂ ਦਾ ਬੇਸ ਰੇਟ ਕਰੀਬ 9.5% ਹੈ... ਇਹਦਾ ਮਤਲਬ ਹੈ ਕਿ ਕਰਜ਼ੇ ਦੀ ਵਿਆਜ ਦਰ 11% ਤੋਂ ਥੱਲੇ ਥੱਲੇ ਰਹੂਗੀ।
ਅਸੀਂ ਇਹ ਯਕੀਨੀ ਬਣਾਵਾਂਗੇ ਕਿ ਕਿਸੇ ਵੀ ਕਰਜ਼ੇ ਹੇਠ ਕਿਸਾਨ ਦੀ ਜ਼ਮੀਨ ਜਾਂ ਉਹਦਾ ਘਰ ਉਹਦੀ ਕੁਰਕੀ ਨਹੀਂ ਹੋਵੇਗੀ। ਕਿਸੇ ਵੀ ਹਾਲਤ 'ਚ ਵਿਆਜ ਮੂਲ ਤੋਂ ਜ਼ਿਆਦਾ ਨਹੀਂ ਹੋਣ ਦਿੱਤਾ ਜਾਊ, ਯਾਨੀ ਜੇ ਕਿਸਾਨ ਨੇ 100 ਰੁਪਈਆ ਕਰਜ਼ਾ ਲਿਆ ਸੀ ਤੇ ਕਿਸਾਨ ਨੇ 200 ਰੁਪਏ ਮੋੜ ਦਿੱਤੇ ਨੇ, ਤਾਂ ਕਿਸਾਨ ਕਰਜ਼ਾ ਮੁਕਤ ਸਮਝਿਆ ਜਾਏਗਾ। ਜਿਸ ਕਿਸਾਨ ਦਾ ਕਰਜ਼ਾ ਖਤਮ ਮੰਨਿਆ ਗਿਆ ਹੈ, ਉਹਦੀ ਗਹਿਣੇ ਪਈ ਜਾਇਦਾਦ ਨੂੰ ਵੀ ਰਹਿਣ ਮੁਕਤ, ਗਹਿਣੇ ਮੁਕਤ ਸਮਝਿਆ ਜਾਊਗਾ। ਸਾਡੀ ਕੋਸ਼ਿਸ਼ ਹੈ ਕਿ ਕੋਈ ਵੀ ਸ਼ਾਹੂਕਾਰ ਕਿਸਾਨ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਨਾ ਉਠਾਵੇ। ਸਾਡੀ ਇਹ ਵੀ ਕੋਸ਼ਿਸ਼ ਹੈ ਕਿ ਮੰਡੀਆਂ ਦੀਆਂ ਕੋਆਪਰੇਟਿਵ ਸੁਸਾਇਟੀਆਂ ਨੂੰ ਹੋਰ ਤਾਕਤਵਰ ਬਣਾਇਆ ਜਾ ਸਕੇ, ਉਹਨਾਂ ਦੀ ਸਹੀ ਕਾਰਗੁਜ਼ਾਰੀ ਹੋਵੇ, ਤਾਂ ਕਿ ਉਹ ਕਿਸਾਨਾਂ ਵਾਸਤੇ ਆੜ੍ਹਤੀਆਂ ਦਾ ਇੱਕ ਅਲਟਰਨੇਟਿਵ ਸਾਬਤ ਹੋ ਸਕੇ। ਇਹ ਤਾਂ ਹੈ ਸਾਡਾ ਪਲਾਨ ਆੜ੍ਹਤੀਆਂ ਦੇ ਕਰਜ਼ੇ ਬਾਰੇ। ਕੱਲ੍ਹ ਮੈਂ ਗੱਲ ਕਰੂੰਗਾ ਬੈਂਕਾਂ ਦੇ ਕਰਜ਼ੇ ਦੀ। ਮੈਂ ਦੱਸਾਂਗਾ ਕਿ ਕਿਵੇਂ ਅਸੀਂ ਕਿਸਾਨਾਂ ਨੂੰ ਉਸ ਤੋਂ, ਬੈਂਕਾਂ ਤੋਂ ਰਾਹਤ ਅਤੇ ਮੁਕਤੀ, ਬੈਂਕਾਂ ਦੇ ਕਰਜ਼ੇ ਤੋਂ ਰਾਹਤ ਅਤੇ ਮੁਕਤੀ ਦਿਵਾਉਣੀ ਹੈ।